ਫਿਰੋਜ਼ਪੁਰ ਪੁਲਿਸ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਇੱਕ ਹੋਰ ਨਸ਼ਾ ਤਸਕਰ ਦੇ ਘਰ ਚਲਾਇਆ ਪੀਲਾ ਪੰਜਾ। ਕਰੋੜਾਂ ਰੁਪਏ ਦੀ ਨਸ਼ਾ ਤਸਕਰੀ ਦੇ ਆਰੋਪ ਵਿੱਚ ਦਰਜ ਹਨ ਨਸ਼ਾ ਤਸਕਰ ਉੱਪਰ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ। ਕੇਂਦਰ ਸਰਕਾਰ ਦੀ ਜ਼ਮੀਨ ਉੱਪਰ ਨਜਾਇਜ਼ ਕਬਜ਼ਾ ਕਰਕੇ ਬਣਾਇਆ ਹੋਇਆ ਸੀ ਘਰ। ਡਿਪਟੀ ਕਮਿਸ਼ਨਰ ਦੇ ਹੁਕਮਾਂ ਤੋਂ ਬਾਅਦ ਪੁਲਿਸ ਦੀ ਮੌਜੂਦਗੀ ਵਿੱਚ ਚੱਲਿਆ ਸਰਕਾਰੀ ਪੀਲਾ ਪੰਜਾ ਤੇ ਘਰ ਕੀਤਾ ਢਹਿ ਢੇਰੀ। ਫਿਰੋਜ਼ਪੁਰ ਦੇ ਪਿੰਡ ਗੱਟੀ ਰਾਜੋ ਕੇ ਵਿਖੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਅੱਜ ਇੱਕ ਹੋਰ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਨਸ਼ਾ ਤਸਕਰ ਬੂਟਾ ਸਿੰਘ ਉੱਪਰ ਐਨਡੀਪੀਐਸ ਐਕਟ ਦੇ ਕਈ ਮੁਕੱਦਮੇ ਦਰਜ ਵਿੱਚ ਨਾਮਜ਼ਦ ਬੂਟਾ ਸਿੰਘ ਦੇ ਘਰ ਪੀਲਾ ਪੰਜਾ ਚਲਾਇਆ ਗਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਪੀਡੀ ਮਨਜੀਤ ਸਿੰਘ ਨੇ ਦੱਸਿਆ ਕਿ ਨਸ਼ਾ ਤਸਕਰ ਬੂਟਾ ਸਿੰਘ ਵੱਲੋਂ ਸਰਕਾਰੀ ਜ਼ਮੀਨ ਉੱਪਰ ਕਬਜ਼ਾ ਕਰਕੇ ਅਤੇ ਨਸ਼ੇ ਦੇ ਪੈਸੇ ਨਾਲ ਇਹ ਘਰ ਬਣਾਇਆ ਹੋਇਆ ਸੀ, ਜਿਸ ਉੱਪਰ ਪਹਿਲਾਂ ਦੋ ਕਿਲੋ ਦੇ ਕਰੀਬ ਹੈਰੋਇਨ ਦੀ ਸਮਗਲਿੰਗ ਦੇ ਮਾਮਲੇ ਦਰਜ ਹਨ। ਮਾਣਯੋਗ ਡਿਪਟੀ ਕਮਿਸ਼ਨਰ ਵੱਲੋਂ ਜਾਰੀ ਹੁਕਮਾਂ ਤੋਂ ਬਾਅਦ ਨਸ਼ਾ ਤਸਕਰ ਦੇ ਘਰ ਉੱਪਰ ਪੀਲਾ ਪੰਜਾ ਚਲਾਇਆ ਗਿਆ ਹੈ। ਐਸਪੀਡੀ ਮਨਜੀਤ ਸਿੰਘ ਨੇ ਦੱਸਿਆ ਕਿ ਜਦੋਂ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਅਭਿਆਨ ਚਲਾਇਆ ਗਿਆ ਹੈ, ਉਸ ਸਮੇਂ ਤੋਂ ਲੈ ਕੇ ਹੁਣ ਤੱਕ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਬਾਰਾਂ ਸੌ ਪੰਜਾਹ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਕੀਤੇ ਗਏ ਹਨ ਅਤੇ ਪੰਦਰਾਂ ਸੌ ਪੰਜਾਹ ਨਸ਼ਾ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ ਅਤੇ ਦੋ ਸੌ ਇਕੱਤੀ ਕਿਲੋਗ੍ਰਾਮ ਹੈਰੋਇਨ ਬਰਾਮਦ ਵੀ ਕੀਤੀ ਗਈ ਹੈ ਅਤੇ ਦਸ ਲੱਖ ਦੇ ਕਰੀਬ ਨਸ਼ੀਲੀਆਂ ਗੋਲੀਆਂ ਵੀ ਫੜੀਆਂ ਗਈਆਂ ਹਨ ਅਤੇ ਸਵਾ ਸੌ ਕਰੋੜ ਰੁਪਏ ਡਰੱਗ ਮਨੀ ਹੁਣ ਤੱਕ ਬਰਾਮਦ ਕੀਤੀ ਜਾ ਚੁੱਕੀ ਹੈ। ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ।
ਸਾਡਾ ਮਨਜੀਤ ਕੌਰ।
ਇਹ ਜਿਹੜਾ ਘਰ ਤੁਹਾਡਾ ਢਹਿ ਰਿਹਾ?
ਹਾਂ, ਸਾਡਾ ਟਾਇਰ ਹੈ।
ਕੀ ਕਾਰਨ ਹੋਗਾ ਜਿਹੜਾ?
ਕਾਰਨ ਪਹਿਲਾ ਪਰਚਾ ਹੈਗਾ ਸੀ, ਹੁਣ ਤਾਂ ਨਹੀਂ ਪਰਚਾ ਹੈਗਾ ਕੋਈ ਵੀ।
ਕਾਹਦਾ ਪਰਚਾ ਸੀਗਾ?
ਪਰਚਾ ਪਹਿਲਾਂ ਉਹ ਨਾ ਮੁੰਡਾ ਕੋਈ ਆਇਆ ਸੀ ਆਪਣੇ ਘਰੇ, ਉਹ ਫੜਾ ਗਿਆ ਸੀ, ਉਹਦੇ ਨਾਲ ਹੀ ਫੜਾ ਗਿਆ, ਫੜ- ਇਹ ਵੀ ਫੜਾ ਗਿਆ ਬਸ।
ਕਿੰਨਾ ਫੜੀਚਾ ਹੈ?
ਬਈ ਉਹਦੇ ਕੋਲ ਪਤਾ ਨਹੀਂ ਕੀ ਕੁਝ ਪਰਚਾ, ਮੈਨੂੰ ਤਾਂ ਨਹੀਂ ਪਤਾ। ਮੈਂ ਤਾਂ ਉਦੋਂ ਮੈਂ ਅਟੈਕ ਹੋਇਆ ਹੋਇਆ ਆਇਆ, ਮੈਂ ਤਾਂ ਦਾਖਲ ਹੈਗੀ ਆ ਜੀ।
ਤੇ ਮੈਨੂੰ ਇਸ ਗੱਲਾਂ ਦਾ ਨਹੀਂ ਪਤਾ ਤੇ ਵੀ ਪਰਚਾ ਸਾਡੇ ਤੇ ਕਿ ਬੜੇ ਟਾਈਮ ਦਾ ਹੈ। ਹਾਂ, ਹੁਣ ਤਾਂ ਐ ਨਹੀਂ ਨਹੀਂ, ਅੰਦਰ ਹੋਇਆ ਹੈ ਕਿ ਹਾਂ, ਜ਼ਮਾਨਤ ਤੇ ਜ਼ਮਾਨਤ ਤੇ ਆ ਗਿਆ ਸੀ।
ਮੁੰਡਾ ਹੁਣ ਬਾਹਰ ਬਾਹਰ ਸੀਗਾ? ਜ਼ਮਾਨਤ ਤੇ ਆਇਆ ਸੀ? ਅੰਦਰ ਹੀ ਹੈ ਜੀ? ਆ ਗਿਆ ਸੀ ਬਾਹਰ?
ਹਾਂ, ਬਾਹਰ।
ਅੱਛਾ, ਅੱਜ ਤੁਹਾਨੂੰ ਜਾਣਕਾਰੀ ਦਿੱਤੀ ਇਹਨਾਂ ਨੇ ਢਾਉਣ ਦੀ?
ਇਹ ਢਾਉਣ ਦੀ ਜਾਣਕਾਰੀ ਦਿੱਤੀ ਏ ਤੇ ਅਸੀਂ ਦੂਜਾ ਨਾ ਵੀ ਸਾਡੀ ਨੂੰਹ ਦੀ ਸਾਨੂੰ ਬਣ ਗਈ, ਉਹਦੀ ਡਿਲੀਵਰੀ ਹੋਈ ਏ ਤੇ ਵੱਡੇ ਆਪਰੇਸ਼ਨ ਨਾਲ, ਤੇ ਉਹ- ਅਸੀਂ ਉੱਥੇ ਦੂਜਾ ਉਹਨੂੰ ਵੀ ਲੈ ਗਏ ਤੇ ਅਜੇ ਹੈਗੀ ਉੱਥੇ ਹਸਪੀਟਲ, ਉਹ ਉਹ ਕਰਲਾਈ ਜਾਂਦੀ ਏ।
ਠੀਕ।
ਜੇ ਉਹਨੂੰ ਕੁਛ ਹੋਣ ਦਾ ਭਾਣਾ ਬਣ ਗਿਆ ਤੇ ਫਿਰ ਕੀ ਬਣੇਗਾ? ਹੈ ਫਿਰ ਤੁਸੀਂ ਐਵੇਂ ਆਓਗੇ, ਫਿਰ ਐਵੇਂ ਆਣਾ ਤੁਸੀਂ, ਠੀਕ ਹੈ ਨਾ? ਜੇ ਉਹ ਇਵੇਂ ਕਿਵੇਂ ਹੋ ਗਏ ਤਾਂ ਅਸੀਂ ਕੀ ਕਰਾਂਗੇ? ਜੇ ਮੈਂ ਇਵੇਂ ਕਿਵੇਂ ਜਾਂ ਮੈਂ ਇਸ ਤਰ੍ਹਾਂ ਹੋ ਗਈ ਤੇ ਫਿਰ ਕੀ ਕਰਾਂਗੇ? ਹੈਂ?
ਇਨਸਾਫ ਮਿਲਣਾ ਚਾਹੀਦਾ, ਕੋਈ ਜਾਂਚ ਹੋਣੀ ਚਾਹੀਦੀ ਹੈ।
ਹਾਂ, ਹੈਂ, ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਇਹ ਸਾਡੇ ਨਾਲ ਕੀ ਭਾਣਾ ਬਣ ਗਈ ਆ, ਹੈਂ।
ਮੁੰਡਾ ਵੱਡਾ ਹੀ ਸੀ ਤੁਹਾਡਾ?
ਹੈਂ? ਨਹੀਂ, ਮੁੰਡਾ ਨਹੀਂ, ਮੇਰੇ ਘਰ ਵਾਲਾ।
ਘਰ ਵਾਲਾ ਤੁਹਾਡਾ?
ਹਾਂ, ਮੇਰੇ ਘਰ ਵਾਲਾ।
ਉਹਦੇ ਤੇ ਹੀ?
ਹੈਂ?
ਉਹਦੇ ਤੇ ਪਰਚਾ ਦਰਜ?
ਹਾਂ, ਉਹਦੇ ਤੇ, ਮੁੰਡਾ ਤੇ ਕੋਈ ਨਹੀਂ ਮੇਰਾ ਤੇ।
ਅੱਛਾ, ਮੁੰਡਾ।
ਹਾਂ, ਮੁੰਡਾ ਤੇ ਕੋਈ ਨਹੀਂ, ਤਿੰਨ ਮੇਰੇ ਮੁੰਡੇ ਨੇ। ਹਾਂ।
ਨਾਲ ਆ ਜਾਣ ਸਾਡੇ।
ਸਰ, ਜੋ ਅੱਜ ਡਰਾਈਵ ਚਲਾਈ ਜਾ ਰਹੀ ਹੈ, ਕਿੰਨੇ ਇਸ ਬੰਦੇ ਤੇ ਮੁਕੱਦਮੇ ਦਰਜ ਨੇ ਔਰ ਕੀ ਅਹ, ਕਿੰਨਾ ਕਾਰਨ ਕਰਕੇ ਜਿਹੜਾ ਇਹ ਅੱਜ
ਦੇਖੋ, ਡਰਾਈਵ ਜਿਹੜੀ ਹੈ ਨਾ, ਇਹ ਇਹ ਜਿਹੜਾ ਹੈਗਾ ਸਭ ਬੂਟਾ ਸਿੰਘ ਦਾ ਘਰ ਹੈਗਾ, ਇਹ ਗੱਟੀ ਰਾਜੋਗੜ੍ਹ ਪਿੰਡ ਦੇ ਵਿੱਚ। ਇਸ ਸੰਬੰਧੀ ਸਾਨੂੰ ਡੀਐਮ ਸਾਹਿਬ ਵੱਲੋਂ ਜਿਹੜੇ ਆਰਡਰ ਹੋਏ ਨੇ ਵੀ ਇਹ ਇਹਨੇ ਜਿਹੜੀ ਹੈ ਇਨਕਰੋਚਮੈਂਟ ਜਿਹੜੀ ਕੀਤੀ ਹੋਈ ਹੈ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਗ੍ਹਾ ਹੈਗੀ ਤੇ ਇਹਨੂੰ ਖਾਲੀ ਕਰਾਇਆ ਜਾਵੇ, ਤੇ ਇਹ ਇਹਨੇ ਗਲਤ ਇਨਕਰੋਚਮੈਂਟ ਕੀਤੀ। ਉਸ ਸੰਬੰਧ ਵਿੱਚ ਸਾਡੇ ਨਾਲ ਤਹਿਸੀਲਦਾਰ ਸਾਹਿਬ ਆਏ ਹੋਏ ਨੇ, ਮੇਰੇ ਨਾਲ ਡੀਐਸਪੀ ਸਾਹਿਬ ਨੇ ਐਂਡ ਐਸਐਚਓ ਆਏ ਹੋਏ ਨੇ। ਅਸੀਂ ਇਹਨਾਂ ਦੀ ਹੈਲਪ ਵਾਸਤੇ ਇੱਥੇ ਆਏ ਹੋਏ ਹਾਂ। ਬਾਕੀ ਜਿਹੜਾ ਹੈਗਾ ਇਹ ਬੰਦਾ ਜਿਹੜਾ ਹੈਗਾ ਇਹਦੇ ਇਹ ਨਟੋਰੀਅਸ ਬੰਦਾ ਹੈਗਾ, ਇਹਦੇ ਖਿਲਾਫ ਐਨਡੀਪੀਐਸ ਐਕਟ ਦਾ ਵੀ ਮੁਕੱਦਮਾ ਦਰਜ ਰਜਿਸਟਰ ਹੋਇਆ ਹੈ। ਦੋ ਕਿਲੋ ਹੈਰੋਇਨ ਦੇ ਵਿੱਚ ਬੇਲ ਬੇਲ ਆਊਟ ਹੈਗਾ ਤੇ ਹੁਣ ਵੀ ਇਹਦੇ ਬਾਰੇ ਜਿਹੜੀ ਹੈਗੀ ਸਾਡੇ ਕੋਲ ਰਿਪੋਰਟ ਚੱਲ ਰਹੀ ਹੈ ਵੀ ਇਹ ਕੰਮ ਕਰ ਰਿਹਾ। ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਹੈ ਅਮ, ਅਸੀਂ ਇੱਥੇ ਆਏ ਹਾਂ। ਅਸੀਂ ਤੇ ਇਹ ਜਿਹੜੀ ਕਿਉਂਕਿ ਇਲੀਗਲ ਇਨਕਰੋਚਮੈਂਟ ਇਹਨੇ ਕੀਤੀ ਹੋਈ ਹੈ, ਉਸ ਸੰਬੰਧ ਦੇ ਵਿੱਚ ਅਸੀਂ ਡੀਐਮ ਸਾਹਿਬ ਦੀ ਮਦਦ ਲਈ ਇੱਥੇ ਇੱਥੇ ਆਏ ਹੋਏ ਹਾਂ ਤੇ ਇਹ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਪਿੰਡ ਬਿਲਕੁਲ ਸਰਹੱਦ ਤੇ ਸੌ ਮੀਟਰ ਤੋਂ ਵੀ ਘੱਟ ਦੂਰੀ ਤੇ ਮੌਜੂਦ ਹੈ ਔਰ ਇੱਥੇ ਕਾਫੀ ਜ਼ਿਆਦਾ ਸਮਗਲਿੰਗ ਹੁੰਦੀ ਹੈ ਔਰ ਪਹਿਲਾਂ ਵੀ ਕਈ ਜਿਹੜੇ ਇੱਥੇ ਜਿਹੜੇ ਹੈ ਉਹ ਮਾਮਲੇ ਸਾਹਮਣੇ ਆਏ।
ਦੇਖੋ ਜੀ, ਇਹ ਬਿਲਕੁਲ ਲਾਗੇ ਹੈਗਾ ਜੀ, ਬਾਰਡਰ ਦੇ ਨਾਲ ਹੈਗਾ। ਅਸੀਂ ਤੁਹਾਨੂੰ ਦੱਸਦੇ ਹਾਂ ਵੀ ਜਦੋਂ ਵੀ ਯੁੱਧ ਨਸ਼ਾ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ, ਸਾਡੇ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਸਾਢੇ ਬਾਰਾਂ ਸੌ ਮੁਕੱਦਮਾ ਜਿਹੜਾ ਹੈਗਾ ਐਨਡੀਪੀਐਸ ਐਕਟ ਦਾ ਦਰਜ ਰਜਿਸਟਰ ਕੀਤਾ ਹੈ ਡਿਸਟ੍ਰਿਕਟ ਦੇ ਵਿੱਚ। ਉਸ ਵਿੱਚ ਪੰਦਰਾਂ ਸੌ ਪੰਜਾਹ ਵਿਅਕਤੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਨੇ। ਦੋ ਸੌ ਇਕੱਤੀ ਕਿਲੋ ਤੋਂ ਉੱਪਰ ਅਸੀਂ ਹੈਰੋਇਨ ਬਰਾਮਦ ਕੀਤੀ ਹੈ। ਕਰੀਬ ਬਾਰਾਂ ਸੌ ਕਿਲੋ ਜਿਹੜੀ ਹੈਗੀ ਪੋਪੀ ਹਸਕ ਬਰਾਮਦ ਕੀਤਾ ਹੈ। ਤੀਹ ਕਿਲੋ ਦੇ ਕਰੀਬ ਅਸੀਂ ਜਿਹੜੀ ਹੈ ਅਫੀਮ ਬਰਾਮਦ ਕੀਤੀ ਹੈ। ਦਸ ਲੱਖ ਦੇ ਲਾਗੇ ਚਾਗੇ ਅਸੀਂ ਜਿਹੜੀ ਹੈਗੀ ਗੋਲੀਆਂ ਬਰਾਮਦ ਕੀਤੀਆਂ ਨੇ। ਸਵਾ ਕਰੋੜ ਤੋਂ ਉੱਪਰ ਡਰੱਗਸ ਮਨੀ ਹੈ ਜਿਹੜੀ ਅਸੀਂ ਹੈ ਬਰਾਮਦ ਕੀਤੀ ਹੈ। ਇਹ ਜਿਹੜਾ ਫਿਰੋਜ਼ਪੁਰ ਡਿਸਟ੍ਰਿਕਟ ਜਿਹੜਾ ਹੈਗਾ ਬਿਲਕੁਲ ਬਾਰਡਰ ਦੇ ਉੱਪਰ ਹੈਗਾ ਤੇ ਇਸ ਦੀ ਜਿਹੜੀ ਹੈਗੀ ਪਿੱਛੇ ਕਾਫੀ ਜ਼ਿਆਦਾ ਚੱਲ ਰਹੀ ਤੇ ਅਸੀਂ ਜਦੋਂ ਦਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਹੋਇਆ ਤੇ ਸਾਡੀ ਅਚੀਵਮੈਂਟ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਹੈਗੀ ਹੈ। ਸਾਡੇ ਸਾਡੀ ਜਿਹੜੀ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਹੈ ਬਿਲਕੁਲ ਨ- ਨਸ਼ੇ ਸੰਬੰਧੀ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਹੋਈ ਹੈ ਤੇ ਕਿਸੇ ਨੂੰ ਵੀ ਜਿਹੜਾ ਵੀ ਮਿਲਿਆ, ਉਹਨੂੰ ਅਸੀਂ ਸਪੇਅਰ ਨਹੀਂ ਕੀਤਾ।
ਸਰ, ਪਹਿਲੇ ਵੀ ਕ- ਕਈਆਂ ਤੇ ਬੁਲਡੋਜ਼ਰ ਚਲਾਇਆ ਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਹੜੀ ਵੀ ਗਵਰਨਮੈਂਟ ਦੀ ਜਗ੍ਹਾ ਤੇ ਜਿਸ ਨੇ ਵੀ ਇਲੀਗਲ ਇਨਕਰੋਚਮੈਂਟ ਕੀਤੀ ਹੋਈ ਹੈ, ਉਹ ਪੈਸੇ ਚਾਹੇ ਉਹਨਾਂ ਨੇ ਦੂਸਰੇ ਅਹ, ਗਲਤ ਵਰਤੇ ਹੋਏ ਨੇ, ਪਰ ਸਾਡੀ ਮੇਨ ਹੈਗੀ ਹੈ ਪ੍ਰਾਇੋਰਟੀ ਵੀ ਜਿਹੜੀ ਗਵਰਨਮੈਂਟ ਦੀ ਜਗ੍ਹਾ ਜਿ- ਜਿੱਥੇ ਇਨਕਰੋਚਮੈਂਟ ਕੀਤੀ, ਉਹਨੂੰ ਅਸੀਂ ਖਾਲੀ ਕਰਾਉਣਾ ਸਾਡਾ ਹੈਗਾ। ਜਿਹੜੀ ਡੀਐਮ ਸਾਹਿਬ ਵੱਲੋਂ ਜਿਹੜਾ ਆਰਡਰ ਮਿਲਦਾ ਹੈ, ਅਸੀਂ ਉਹਦੇ ਵਿੱਚ ਆਪਣੀ ਪ੍ਰੋਟੈਕਸ਼ਨ ਦੇ ਕੇ ਤੇ ਅਸੀਂ ਖਾਲੀ ਕਰਾ ਰਹੇ।
ਜਿਹੜੀ ਕਾਰਵਾਈ ਕਰ ਰਹੇ ਹੋ ਸਰ, ਕਿੱਥੇ ਕਰ ਰਹੇ ਹੋ ਤੇ ਕਿਹੜੀ ਕਾਰਵਾਈ?
ਇਹ ਕਾਰਵਾਈ ਪਿੰਡ ਗੱਟੀ ਰਾਜੋ ਕੇ ਬਾਰਡਰ ਦੇ ਉੱਪਰ ਪਿੰਡ ਹੈਗਾ ਜੀ। ਇਹ ਇਹ ਪ੍ਰੋ- ਕਾਰਵਾਈ ਇਸ ਕਰਕੇ ਡਿਸਟ੍ਰਿਕਟ ਮੈਜਿਸਟਰੇਟ ਜੀ ਵੱਲੋਂ ਤੇ ਆਰਡਰ ਹੋਏ ਆ ਕਬਜ਼ਾ ਲੈਣ ਦੇ। ਇਹਨਾਂ ਦੇ ਸਰਕਾਰ ਦੀ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਪ੍ਰਾਪਰਟੀ ਜ਼ਮੀਨ ਹੈਗੀ, ਇਹਨਾਂ ਨੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੈ। ਬੂਟਾ ਸਿੰਘ ਜਿਨ੍ਹਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਗਿਆ, ਨੋਟੋਰੀਅਸ ਬੰਦਾ। ਬਾਕੀ ਡਿਟੇਲਸ ਉਹਦੀਆਂ ਨ- ਅਹ ਜਿਹੜੀਆਂ ਉਹਦੀਆਂ ਨਜਾਇਜ਼ ਗਤੀਵਿਧੀ ਦੀਆਂ, ਉਹ ਪੁਲਿਸ ਡਿਪਾਰਟਮੈਂਟ ਤੁਹਾਡੇ ਨਾਲ ਸਾਂਝੀਆਂ ਕਰ ਸਕਦਾ। ਮੈਂ ਤਾਂ ਤੁਹਾਨੂੰ ਇਹਨਾਂ ਦੱਸ ਸਕਦਾ ਵੀ ਸੈਂਟਰ ਗਵਰਨਮੈਂਟ, ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਪ੍ਰਾਪਰਟੀ ਤੇ ਅਸੀਂ ਕਬਜ਼ਾ ਲੈਣਾ ਹੈ, ਸਰਕਾਰ ਦੀ ਪ੍ਰਾਪਰਟੀ।
ਤੇ ਕੀ ਨਾਮ ਸੀ ਨਸ਼ਾ ਤਸਕਰ ਦਾ, ਕੀ ਹੈ?
ਬੂਟਾ ਸਿੰਘ, ਹਾਂਜੀ।
ਬੂਟਾ ਸਿੰਘ। ਐਨਡੀਪੀਸੀ ਦੇ ਮਾਮਲੇ ਦਰਜ ਸੀ?
ਇਹ ਉਹ ਉਹ ਐਨਡੀਪੀਸੀ ਦੇ ਮਾਮਲੇ ਦਰਜ ਹੈਗੇ, ਪਰ ਡਿਟੇਲ ਜਿਹੜੀ ਹੈ ਉਹ ਪੁਲਿਸ ਡਿਪਾਰਟਮੈਂਟ ਤੋਂ ਤੁਹਾਨੂੰ ਮਿਲ ਸਕਦੀ ਹੈ ਵੀ ਕਿੰਨੇ ਪਰਚੇ ਦਰਜ ਹੈ, ਕੀ ਹੈ, ਅੰਦਰ ਹੈ ਜਾਂ ਕਿੰਨੀ ਇਹਦੇ ਕੋਲੋਂ ਕੋਈ ਡਰੱਗ ਫੜੋ।
ਕਾਰਵਾਈ ਕੀਤੀ ਜਾ ਰਹੀ ਹੈ ਫਿਲਹਾਲ?
ਕਾਰਵਾਈ ਸ਼ੁਰੂ, ਬਸ ਜੀ, ਕਬਜ਼ੇ ਦੀ ਕਾਰਵਾਈ ਸ਼ੁਰੂ ਹੋ ਗਈ, ਹਾਂਜੀ।
ਬੁਲਡੋਜ਼ਰ ਨਾਲ ਗਿਰਾਇਆ ਜਾਏਗਾ ਜੀ ਉਹ?
ਜੇਸੀਬੀ ਚੱਲੇਗੀ ਜੀ, ਬਿਲਕੁਲ।